ਸਿੱਖਾਂ ਦਾ ਆਪਣਾ ਝੰਡਾ ਵੀ ਰਿਹਾ, ਫਿਰ ਸਿੱਖਾਂ ਦੀ ਆਪਣੀ ਕਰੰਸੀ ਵੀ ਰਹੀ ਹੈ, ਜਿਹਨੂੰ ਅਸੀਂ ਨਾਨਕਸ਼ਾਹੀ ਕਰੰਸੀ ਵੀ ਕਹਿੰਦੇ ਆ। ਫਿਰ ਸਿੱਖਾਂ ਦੀਆਂ ਆਪਣੀਆਂ ਫੌਜਾਂ ਵੀ ਰਹੀਆਂ ਤੇ ਸਿੱਖਾਂ ਦੇ ਆਪਣੀ ਰਾਜਧਾਨੀ ਵੀ ਜਿਹੜੀ ਆ ਲਾਹੌਰ ਦੇ ਵਿੱਚ ਰਹੀ ਹੈ। ਤੇ ਸਿੱਖਾਂ ਨੇ ਰਾਜ 1799 ਤੋਂ ਲੈ ਕੇ 1849 ਤੱਕ ਰਾਜ ਕੀਤਾ। ਆਪਣਾ ਉਹਨਾਂ ਦਾ ਇੱਕ ਵੱਖਰਾ ਦੇਸ਼ ਸੀਗਾ, ਸਾਡਾ ਇੱਕ ਆਪਣਾ ਵੱਖਰਾ ਮੁਲਕ ਸੀਗਾ। ਪਰ ਸਾਡੇ ਵਿੱਚ ਕੁਝ ਬੇਈਮਾਨਾਂ ਦੇ ਕਰਕੇ ਉਹ ਸਾਡਾ ਰਾਜ ਉਹਨਾਂ ਕੋਲੋਂ ਖੁੱਸ ਜਾਂਦਾ ਤੇ ਉਹ ਰਾਜ ਜਿਹੜਾ ਅੰਗਰੇਜ਼ ਹਕੂਮਤ ਦੇ ਕੋਲ ਚਲੇ ਜਾਂਦਾ। ਤੇ ਅੰਗਰੇਜ਼ ਹਕੂਮਤ 1947 ਦੇ ਵਿੱਚ ਦੇਸ਼ਾਂ ਨੂੰ ਆਜ਼ਾਦ ਕਰਦੀ ਹੈ, ਦੋ ਦੇਸ਼ਾਂ ਨੂੰ ਆਜ਼ਾਦ ਕਰਦੀ ਹੈ। ਇਸ ਗੱਲ ਦਾ ਧਿਆਨ ਰੱਖਿਆ ਜੇ। ਸਾਨੂੰ ਇਤਿਹਾਸ ਦੇ ਵਿੱਚ ਗਲਤ ਸਿਖਾਇਆ ਜਾ ਰਿਹਾ, ਗਲਤ ਪੜ੍ਹਾਇਆ ਜਾ ਰਿਹਾ। ਸ਼ਾਇਦ ਹੋ ਸਕਦਾ ਵੀਰ ਜੀ ਹੁਣਾਂ ਨੂੰ ਪਤਾ ਹੋਵੇ, ਉਹਨਾਂ ਨੂੰ ਜਾਣਕਾਰੀ ਹੈ, ਕਿਉਂਕਿ ਉਹ ਇਤਿਹਾਸ ਨਾਲ ਜਾਣਦੇ ਆ ਬਹੁਤ ਜ਼ਿਆਦਾ। ਜਿਹੜੇ 4-4, 5-5 ਘੰਟੇ ਸਟੇਜ ਦੇ ਉੱਤੇ ਬੋਲ ਸਕਦੇ ਆ, ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੁੰਦੀ ਹੈ ਤੇ ਸਟੇਜ ਤੇ ਬੋਲਿਆ ਜਾਂਦਾ, ਨਹੀਂ ਤੇ ਸਟੇਜ ਉੱਤੇ ਬੋਲਣਾ ਬਹੁਤ ਔਖਾ ਹੁੰਦਾ। 1947 ਦੇ ਵਿੱਚ ਦੋ ਦੇਸ਼ਾਂ ਦੀ ਆਜ਼ਾਦੀ ਹੁੰਦੀ ਹੈ। ਕਿਹੜੇ ਕਿਹੜੇ ਦੀ? ਇੱਕ ਭਾਰਤ ਦੇਸ਼ ਆਜ਼ਾਦ ਹੁੰਦਾ ਤੇ ਇੱਕ ਪਾਕਿਸਤਾਨ ਦੇਸ਼ ਆਜ਼ਾਦ ਹੁੰਦਾ। ਤੇ ਸਾਨੂੰ ਸਿਖਾਇਆ ਕੀ ਜਾ ਰਿਹਾ ਕਿ ਉਸ ਦਿਨ ਭਾਰਤ ਆਜ਼ਾਦ ਹੋਇਆ ਅੰਗਰੇਜ਼ਾਂ ਦੇ ਕੋਲੋਂ, ਪਰ ਉਸ ਦਿਨ ਇੱਕ ਨਵਾਂ ਦੇਸ਼ ਪਾਕਿਸਤਾਨ ਵੀ ਬਣਿਆ ਸੀਗਾ। ਜਿਹੜਾ ਪਾਕਿਸਤਾਨ ਦੇਸ਼ ਬਣਿਆ, ਉਸ ਤੋਂ ਬਾਅਦ ਸਿੱਖਾਂ ਨੇ ਆਪਣੀ ਕਿਸਮਤ ਜਿਹੜੀ ਹੈ, ਸਮਝ ਲਵੋ ਕਿ ਸਾਡੇ ਸਿੱਖ ਲੀਡਰਾਂ ਦੀ ਸਮਝ ਦੇ ਵਿੱਚ ਨਾ ਆਈ ਹੋਵੇ ਗੱਲ, ਉਹਨਾਂ ਨੇ ਆਪਣੀ ਕਿਸਮਤ ਜਿਹੜੀ ਹੈ ਉਹ ਭਾਰਤ ਦੇ ਨਾਲ ਜੋੜ ਲਈ। ਜਦੋਂ ਭਾਰਤ ਦੇ ਨਾਲ ਜੋੜੀ ਤੇ ਸਾਨੂੰ ਭਾਰਤੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਪਰ ਭਾਰਤ ਦੇਸ਼ ਬਣਿਆ ਕਦੋਂ? 1947 ਦੇ ਵਿੱਚ ਭਾਰਤ ਦੇਸ਼ ਬਣਿਆ ਨਹੀਂ। 1947 ਦੇ ਵਿੱਚ ਭਾਰਤ ਦੇਸ਼ ਆਜ਼ਾਦ ਹੋਇਆ। ਤੇ ਆਜ਼ਾਦ ਹੋਣ ਵਿੱਚ ਤੇ ਬਣਨ ਵਿੱਚ ਤੇ ਗੁਲਾਮ ਕਰਨ ਦੇ ਵਿੱਚ ਤਿੰਨ ਚੀਜ਼ਾਂ ਵੱਖੋ ਵੱਖਰੀਆਂ ਨੇ। ਸਾਨੂੰ ਇਹ ਸਮਝਣਾ ਚਾਹੀਦਾ ਸੀ, ਅੱਜ ਤੱਕ ਸਮਝ ਨਹੀਂ ਪਾ ਰਹੇ।
ਸਾਨੂੰ ਸਾਡੇ ਲੀਡਰਾਂ ਨੇ ਭਾਰਤ ਦੇ ਨਾਲ ਜੋੜਿਆ ਤੇ ਭਾਰਤ ਸੰਵਿਧਾਨਕ ਤੌਰ ਉੱਤੇ, ਜਿਸ ਤਰ੍ਹਾਂ ਮੈਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਸੀ ਕਿ 1920 ਦੇ ਵਿੱਚ ਬਣਦੀ ਹੈ, ਪਰ ਉਹਨੂੰ ਸੰਵਿਧਾਨਕ ਮਾਨਤਾ ਜਿਹੜੀ ਹੈ 1925 ਦੇ ਵਿੱਚ ਮਿਲਦੀ ਹੈ, ਫੇਰ ਉਹ ਅੱਗੇ ਆਪਣਾ ਕੰਮ ਕਰਨਾ ਸ਼ੁਰੂ ਕਰਦੀ ਹੈ। ਉਸੇ ਤਰ੍ਹਾਂ ਹੀ ਜਿਹੜਾ ਭਾਰਤ ਹੈ 1947 ਦੇ ਵਿੱਚ ਆਜ਼ਾਦ ਹੁੰਦਾ ਤੇ 1952 ਦੇ ਵਿੱਚ ਭਾਰਤ ਦਾ ਸੰਵਿਧਾਨ ਜਿਹੜਾ ਉਹ ਲਾਗੂ ਕੀਤਾ ਜਾਂਦਾ। ਜਿੱਦਣ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਜਾਂਦਾ, ਉਸ ਦਿਨ ਭਾਰਤ ਦਾ ਸਾਰਾ ਸਿਸਟਮ ਚਾਲੂ ਹੁੰਦਾ। ਪਰ ਵੀਰੋ, ਅੱਜ ਹਿੰਦੂ ਰਾਸ਼ਟਰ ਦੀ ਗੱਲ ਚੱਲਦੀ ਹੈ। ਅਸੀਂ ਕਹਿੰਦੇ ਆ ਕਿ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਦਾ ਦੇਸ਼ ਹੈ ਉਹਨਾਂ ਨੂੰ ਆਪਣੇ ਦੇਸ਼ ਦੀ ਗੱਲ ਕਰਨ ਦੀ ਖੁੱਲ੍ਹੀ ਆਜ਼ਾਦੀ ਹੋਣੀ ਚਾਹੀਦੀ ਹੈ। ਜੇ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਉਹਨਾਂ ਨੂੰ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਉਹਨਾਂ ਨੂੰ ਹੁਣੇ ਹੀ ਆਪਣਾ ਹਿੰਦੂ ਰਾਸ਼ਟਰ ਬਣਾ ਲੈਣਾ ਚਾਹੀਦਾ। ਕਿਉਂ ਨਾ ਹਿੰਦੂ ਰਾਸ਼ਟਰ ਬਣਾਉਣ? ਕਿਉਂਕਿ ਉਹਨਾਂ ਦਾ ਦੇਸ਼ ਹੈ, ਉਹਨਾਂ ਦਾ ਮੁਲਕ। ਅਸੀਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਹਾਂ ਕਿ ਜਿਹੜੇ ਦੇਸ਼ ਦੇ ਵਿੱਚ, ਜਿਹੜਾ ਦੇਸ਼ ਹੈ ਤੁਹਾਡਾ, ਤੁਹਾਨੂੰ ਉਸ ਦੇਸ਼ ਵਾਸਤੇ ਜੀ ਤੋੜ ਮਿਹਨਤ ਲਾ ਕੇ ਦੇਸ਼ ਨੂੰ ਅੱਗੇ ਵਧਾਉਣ ਦੀ ਗੱਲ ਕਰਨੀ ਚਾਹੀਦੀ ਹੈ। ਉਹ ਕਿਉਂ ਨਾ ਕਰਨ ਹਿੰਦੂ ਰਾਸ਼ਟਰ ਦੀ ਗੱਲ? ਬਿਲਕੁਲ ਉਹਨਾਂ ਨੂੰ ਕਰਨੀ ਚਾਹੀਦੀ ਹੈ। ਪਰ ਮੈਂ ਇਸ ਮੰਚ ਤੋਂ ਇਹ ਵੀ ਗੱਲ ਨਾਲ ਹੀ ਕਹਿਣੀ ਚਾਹੁੰਦਾ ਕਿ ਜਿਹੜੀਆਂ ਕੌਮਾਂ ਨੇ ਰਾਜ ਕੀਤਾ ਸੀਗਾ, ਤੁਹਾਡੀ ਹੋਂਦ ਤੁਹਾਡੇ ਸੰਵਿਧਾਨ ਦੇ ਅਨੁਸਾਰ 1952 ਦੇ ਵਿੱਚ ਸਾਹਮਣੇ ਆਈ ਹੈ, 1952 ਦੇ ਵਿੱਚ। ਪਰ ਸਿੱਖ ਕੌਮ ਜਿਹਨੇ ਰਾਜ ਕੀਤਾ, 1799 ਦੇ ਵਿੱਚ ਉਹਨੇ ਰਾਜ ਕੀਤਾ ਤੇ 1849 ਤੱਕ ਉਹਨੇ ਆਪਣਾ ਝੰਡਾ ਝੁਲਾ ਕੇ ਰੱਖਿਆ। ਤੇ ਜਿਨ੍ਹਾਂ ਨੇ ਤੁਹਾਡੇ ਤੋਂ ਪਹਿਲਾਂ ਰਾਜ ਕੀਤਾ ਹੋਵੇ, ਉਹਨਾਂ ਨੂੰ ਆਪਣਾ ਰਾਜ ਮੰਗਣ ਦਾ ਉਹਨਾਂ ਨੂੰ ਹੱਕ ਕੋਈ ਨਹੀਂ? ਜੇ ਤੁਸੀਂ 1952 ਤੋਂ ਜਨਮ ਲੈ ਕੇ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਹੋ, ਤੇ ਸਿੱਖ ਕੌਮ ਜਿਹੜੀ ਹੈ, ਜਿਨ੍ਹਾਂ ਨੇ ਰਾਜ ਕੀਤਾ ਹੋਵੇ, ਉਹ ਆਪਣੇ ਵੱਖਰੇ ਸਿੱਖ ਰਾਜ ਦੀ, ਆਜ਼ਾਦ ਖਿੱਤੇ ਦੀ ਗੱਲ ਵੀ ਨਾ ਕਰਨ। ਅੱਜ ਸਾਡੇ ਸਿਆਸੀ ਲੋਕ ਸਾਨੂੰ 5-5 ਸਾਲ ਦੀ ਗੁਲਾਮੀ ਦੇ ਵਿੱਚ ਪਾ ਰਹੇ ਨੇ ਕਿ 5 ਸਾਲ ਗੁਲਾਮੀ ਕਦੀ ਕਾਂਗਰਸ ਦੀ ਕਰ ਲਓ, ਕਦੀ ਭਾਜਪਾ ਦੀ ਕਰ ਲਓ, ਕਦੀ ਅਕਾਲੀ ਦਲ ਦੀ ਕਰ ਲਓ, ਕਦੀ ਕਾਂਗਰਸ ਦੀ ਕਰ ਲਓ, ਕਦੀ ਆਮ ਆਦਮੀ ਪਾਰਟੀ ਦੀ ਕਰ ਲਓ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕੋਈ ਵੀ ਲੀਡਰ ਤੁਹਾਡੇ ਘਰਾਂ ਦੇ ਵਿੱਚ ਆਉਂਦਾ, ਪਿੰਡਾਂ ਦੇ ਵਿੱਚ ਆਉਂਦਾ, ਉਹਨੂੰ ਇਹ ਪੁੱਛੋ ਕਿ ਸਿੱਖ ਰਾਜ ਦੀ ਆਜ਼ਾਦੀ ਦੀ ਗੱਲ ਕਿਉਂ ਨਹੀਂ ਕਰਦੇ, ਜਿੱਥੇ ਸਿੱਖਾਂ ਨੇ ਆਪਣਾ ਝੰਡਾ ਚੜਾਇਆ ਹੋਇਆ। ਜੇ ਤੁਸੀਂ ਸਿੱਖਾਂ ਦੀ ਆਜ਼ਾਦੀ ਦੀ ਗੱਲ ਨਹੀਂ ਕਰੋਗੇ ਤੇ ਅੰਮ੍ਰਿਤਪਾਲ ਸਿੰਘ ਵਾਂਗੂ, ਉਹਦੇ ਸਾਥੀਆਂ ਦੇ ਵਾਂਗੂ ਇਹ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਅੱਜ ਸਾਡੇ ਇੱਥੋਂ ਗੁਰਦੁਆਰਾ ਡਾਂਗਮਾਰ ਸਾਹਿਬ, ਮੰਗੂ ਮੱਠ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਮੁਸਲਮਾਨਾਂ ਨਾਲ ਸੰਬੰਧਿਤ ਉਹਨਾਂ ਦੀਆਂ ਮਸਜਿਦਾਂ ਨੂੰ ਤੋੜ ਦਿੱਤਾ ਗਿਆ ਤੇ 1984 ਦੇ ਵਿੱਚ ਭਾਰਤ ਨੇ ਆਪਣੀਆਂ ਫੌਜਾਂ ਦੇ ਨਾਲ ਸਿੱਖਾਂ ਦੇ ਧਾਰਮਿਕ ਸਥਾਨ ਸ਼੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਤੋਪਾਂ ਦੇ ਨਾਲ ਹਮਲੇ ਕੀਤੇ ਨੇ। ਇਹ ਇੱਕ ਗੁਲਾਮੀ ਦੀ ਨਿਸ਼ਾਨੀ ਨਹੀਂ ਤੇ ਹੋਰ ਕੀ ਹੈ? ਅੱਜ ਸਾਨੂੰ ਇਹ ਕਿਹਾ ਜਾਂਦਾ ਕਿ 1984 ਦੰਗਾ ਫਸਾਦ ਹੋਇਆ, ਉਸ ਦੰਗੇ ਫਸਾਦ ਨੂੰ ਭੁੱਲ ਜਾਣਾ ਚਾਹੀਦਾ। ਮੈਂ ਇਹ ਗੱਲ ਇੱਥੋਂ ਕਹਿਣੀ ਚਾਹੁੰਦਾ ਕਿ 1984 ਚ ਦੰਗਾ ਫਸਾਦ ਨਹੀਂ, ਇਹ ਸਾਡਾ ਮਿੱਥ ਕੇ ਕਤਲੇਆਮ ਕੀਤਾ ਗਿਆ। ਸਿਰਫ ਕੱਲੀ ਦਿੱਲੀ ਦੀ ਗੱਲ ਕਰਦੇ ਆ, ਇਹ ਪੂਰੇ ਭਾਰਤ ਦੇ ਅੰਦਰ 119 ਸ਼ਹਿਰਾਂ ਦੇ ਵਿੱਚ ਕਤਲੇਆਮ ਕੀਤਾ ਗਿਆ। ਸਿਰਫ ਕਤਲੇਆਮ ਇੱਕ ਧਿਰ ਦਾ ਕੀਤਾ ਗਿਆ ਤੇ ਦੰਗੇ ਜਿਹੜੇ ਉਹ ਦੋ ਧਿਰਾਂ ਦੇ ਆਪੋ ਵਿੱਚ ਹੀ ਟਕਰਾਉਣ ਦੇ ਨਾਲ ਹੁੰਦੇ ਆ। ਇਹ ਗੱਲਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਤੇ ਲੀਡਰਾਂ ਨੂੰ, ਜਿਹੜਾ ਵੀ ਕੋਈ ਲੀਡਰ ਤੁਹਾਡੇ ਕੋਲ ਆਉਂਦਾ, ਉਹਨੂੰ ਇਹ ਗੱਲ ਠੋਕ ਵਜਾ ਕੇ ਪੁੱਛੋ ਕਿ ਜਿਹੜਾ ਅਸੀਂ ਰਾਜ ਕੀਤਾ ਸਿੱਖ ਕੌਮ ਨੇ, ਤੁਸੀਂ ਉਸ ਸਿੱਖ ਰਾਜ ਦੀ ਗੱਲ ਕਿਉਂ ਨਹੀਂ ਕਰਦੇ? ਤੁਹਾਡੇ ਅੰਦਰ ਡਰ ਕੀ ਹੈ? ਅੱਜ ਜੇ ਵੀਰ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਗੱਲ ਕੀਤੀ ਹੈ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ। ਸੋ ਅੱਜ ਸਾਡੀ ਗੱਲ ਇੱਥੇ ਸੁਣਨ ਵਾਲਾ ਕੋਈ ਨਹੀਂ। ਅੱਜ ਚਾਹੇ ਅੱਜ 44ਵਾਂ ਦਿਨ ਤੇ ਸਰਕਾਰ ਦੇ ਕੰਨਾਂ ਤੱਕ ਜੂੰ ਤੱਕ ਨਹੀਂ ਸਰਕ ਰਹੀ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਮੁਖੀ ਕੇਜਰੀਵਾਲ, ਜਿਹੜਾ 100 ਕਰੋੜ ਰੁਪਈਆ ਗਬਨ ਕਰਨ ਦੇ ਚੱਕਰ ਦੇ ਵਿੱਚ ਜੇਲ੍ਹ ਦੇ ਵਿੱਚ ਇੱਕ ਰਾਤ ਹੀ ਰਿਹਾ ਤੇ ਕਹਿੰਦੇ ਉਹਦਾ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਗਿਆ। ਕਹਿੰਦੇ ਜੀ ਉਹਨੂੰ ਨੇਰਨੀਆਂ ਆਉਣੀਆਂ ਸ਼ੁਰੂ ਹੋ ਗਈਆਂ, ਉਹਨੂੰ ਨੀਂਦ ਨਹੀਂ ਆ ਰਹੀ, ਉਹਦੇ ਵਾਸਤੇ ਡਾਕਟਰਾਂ ਦਾ ਪ੍ਰਬੰਧ ਕੀਤਾ ਜਾਵੇ। ਅੱਜ ਤੈਨੂੰ ਨਹੀਂ ਪਤਾ ਲੱਗ ਰਿਹਾ ਕਿ ਤੁਸੀਂ ਨਜਾਇਜ਼ ਸਿੱਖਾਂ ਨੂੰ ਜਦੋਂ ਜੇਲ੍ਹਾਂ ਦੇ ਵਿੱਚ ਬੰਦ ਕਰਦੇ ਹੋ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਜਿਹੜੇ ਤੇ ਭੁੱਖੇ ਤਿਹਾਏ ਅੱਜ 44 ਦਿਨ ਤੋਂ ਬੈਠੇ ਆ, ਤੁਹਾਡੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ। ਬੜੀ ਸ਼ਰਮ ਵਾਲੀ ਗੱਲ ਹੈ।
ਇਹ ਇਸ ਗੱਲ ਕਰਕੇ ਕਿ ਸਾਡੇ ਸਿਆਸੀ ਲੋਕ ਉਹ ਜਿੱਥੇ ਮਰਜ਼ੀ ਬੈਠੇ ਨੇ, ਉਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਨੇ। ਆਪਣੇ ਗੁਲਾਮੀ ਦੇ ਅਹਿਸਾਸ ਨੂੰ ਅੱਜ ਮਹਿਸੂਸ ਕਰੋ। ਜੇ ਅੱਜ ਆਜ਼ਾਦ ਹੁੰਦੇ, ਅੱਜ ਅਸੀਂ ਭਾਰਤ ਦੇਸ਼ ਦੇ ਬਰਾਬਰ ਦੇ ਸ਼ਹਿਰੀ ਹੁੰਦੇ ਤੇ ਸਾਡੇ ਨਾਲ ਇਹ ਗੁਲਾਮੀ ਵਾਲਾ ਅਹਿਸਾਸ ਕਦੇ ਨਾ ਕੀਤਾ ਜਾਂਦਾ। ਅੱਜ ਸਾਨੂੰ ਵੀ ਇੱਥੇ ਆ ਕੇ ਪੁੱਛਦੀਆਂ ਸਰਕਾਰਾਂ ਕਿ ਤੁਹਾਨੂੰ ਕੀ ਤਕਲੀਫ ਕੀ ਆ, ਤੁਹਾਨੂੰ ਦੁੱਖ ਕੀ ਆ, ਅਸੀਂ ਤੁਹਾਡਾ ਦੂਰ ਕਰਦੇ ਹਾਂ। ਅੱਜ ਸਾਡੇ ਬੱਚੇ ਬਾਹਰ ਦੇ ਮੁਲਕਾਂ ਦੇ ਵਿੱਚ ਪਲਾਇਨ ਕਰ ਰਹੇ ਨੇ। ਉਹ ਕਿਉਂ ਕਰ ਰਹੇ ਨੇ? ਉਹਦਾ ਕਾਰਨ ਹੀ ਇਹੋ ਹੈ ਕਿ ਉੱਥੇ ਤੁਹਾਨੂੰ ਬੋਲਣ ਦੀ ਆਜ਼ਾਦੀ ਆ, ਤੁਹਾਨੂੰ ਸਾਰੇ ਹੱਕ ਉੱਥੋਂ ਦੇ ਬਸ਼ਿੰਦਿਆਂ ਵਰਗੇ, ਉੱਥੋਂ ਦੇ ਜਿਹੜੇ ਮੌਜੂਦਾ ਮੂਲ ਨਿਵਾਸੀ ਨੇ ਉੱਥੋਂ ਦੇ, ਜਿਹੜੇ ਹੱਕ ਉਹਨਾਂ ਨੂੰ ਦਿੱਤੇ ਜਾਂਦੇ ਨੇ, ਉਹੀ ਹੱਕ ਤੁਹਾਨੂੰ ਦਿੱਤੇ ਜਾਂਦੇ। ਸੋ ਇਸ ਕਰਕੇ ਅਸੀਂ ਲੋਕ ਬਾਹਰ ਦੀਆਂ ਦੂਜੀਆਂ ਦੇਸ਼ਾਂ ਦੇ ਵਿੱਚ ਜਾ ਰਹੇ ਹਾਂ। ਸੋ।